ਬਹੁਤੇ ਲੋਕਾਂ ਨੂੰ ਇਹ ਵੀ ਹੁੰਦਾ ਹੈ ਕਿ ਜਿਹੜੀ investment ਦੀ ਰਕਮ ਹੈ, ਉਹ ਬਹੁਤ ਮੋਟੀ ਹੋਣੀ ਚਾਹੀਦੀ ਹੈ। ਜੇ ਮੇਰੇ ਕੋਲ 50,000 ਰੁਪਏ ਮਹੀਨਾ ਬਚ ਰਿਹਾ, ਤਾਂ ਹੀ ਮੈਂ ਵਧੀਆ investment ਕਰ ਸਕਦਾ। ਅੱਜ ਜਿਵੇਂ SBI mutual fund ਦਾ ਆਪਾਂ ਸਟਿੱਕਰ ਲਾਇਆ, ਜੇ ਮਿਊਚੁਅਲ ਫੰਡ ਲੈਣਾ ਤਾਂ ਮੈਨੂੰ ਘੱਟੋ ਘੱਟ 15-20 ਹਜ਼ਾਰ ਰੁਪਏ ਮਹੀਨਾ ਜਾਂ 10,000 ਰੁਪਏ ਮਹੀਨਾ, ਘੱਟੋ ਘੱਟ 10,000 ਰੁਪਏ ਮਹੀਨਾ ਬਚਣਾ ਚਾਹੀਦਾ, ਤਾਂ ਹੀ ਮੈਂ ਸਹੀ investment ਕਰ ਸਕਦਾ ਜਾਂ SIP ਲਗਾ ਸਕਦਾ। ਇਹ ਤੁਸੀਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਇਹ ਮਿਊਚੁਅਲ ਫੰਡ ਤਾਂ ਇੰਨਾ ਵਧੀਆ ਮੈਕੈਨਿਜ਼ਮ, ਤੁਸੀਂ 1000 ਰੁਪਏ ਪਰ ਮੰਥ ਦੇ ਅੰਦਰ ਇੱਕ SIP, ਜਿਹਨੂੰ ਕਹਿੰਦੇ ਸਿਸਟਮੈਟਿਕ investment ਪਲਾਨ। ਮੈਂ ਲੋਕਾਂ ਨੂੰ ਇੱਕ ਹੋਰ ਆਈਡੀਆ ਦਿੰਦਾ, ਬਹੁਤ ਸਾਰੇ ਲੋਕੀ ਭਲੇ ਜ਼ਮਾਨੇ 'ਚ ਹੁਣ ਵੀ ਕਰਦੇ ਨੇ, ਰੀਅਕਰਿੰਗ ਡਿਪੋਜ਼ਿਟ ਕਰਦੇ ਸੀ। ਰੀਅਕਰਿੰਗ ਡਿਪੋਜ਼ਿਟ ਔਰ ਫਿਕਸ ਡਿਪੋਜ਼ਿਟ 'ਚ ਕੋਈ ਫਰਕ ਨਹੀਂ ਹੈ। ਤੁਸੀਂ ਉੱਥੇ 12,000 ਇਕੱਠਾ ਦੇਤਾ, ਇੱਥੇ 1000 1000 1000 ਪਰ ਮੰਥ ਦੇ ਰਹੇ ਹੋ। 10 ਤਰੀਕ, 15 ਤਰੀਕ ਤੁਹਾਡੇ ਬੈਂਕ 'ਚੋਂ ਕੱਟ ਜਾਂਦਾ ਸੀ। ਔਰ ਇਹ ਮਿਊਚੁਅਲ ਫੰਡ SIP ਦਾ ਮੈਕੈਨਿਜ਼ਮ ਸੇਮ ਹੈ, ਬਟ ਇਹ ਪੈਸਾ ਜਿਹੜਾ StockMarket 'ਚ ਜਾਂਦਾ ਹੈ ਔਰ ਮਿਊਚੁਅਲ ਫੰਡ ਵੀ ਵੱਖ-ਵੱਖ ਤਰੀਕੇ ਦੇ ਹੁੰਦੇ ਨੇ। ਇਹ ਹੀ ਨਹੀਂ ਕਿ ਸਾਰਾ StockMarket ਜਾ ਰਿਹਾ ਹੈ। ਉਹ that funds ਵੀ ਹੁੰਦੇ ਨੇ, ਹਾਈਬ੍ਰਿਡ ਵੀ ਹੁੰਦੇ ਨੇ, ਵੱਖਰੇ ਵੱਖਰੇ ਟਾਈਪ ਦੇ ਫੰਡ ਹੁੰਦੇ ਨੇ, ਪਰ 1000 ਰੁਪਏ ਪਰ ਮੰਥ ਤੋਂ ਤੁਸੀਂ ਇਹ ਚੀਜ਼ ਨੂੰ ਸ਼ੁਰੂ ਕਰ ਸਕਦੇ ਹੋ।
investment ਸ਼ੁਰੂ ਹੋ ਸਕਦੀ ਹੈ। ਕੀ ਬਾਤ ਹੈ, ਬਹੁਤ ਵੱਡੀ ਗੱਲ ਹੈ। ਨਹੀਂ ਤਾਂ ਆਮ ਤੌਰ ਤੇ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਹਜ਼ਾਰਾਂ ਰੁਪਏ ਚਾਹੀਦੇ ਨੇ ਜਾਂ ਮਿਊਚੁਅਲ ਫੰਡ ਦੇ ਵਿੱਚ ਲਗਾਉਣ ਦੇ ਲਈ ਜਾਂ SIP ਲਗਾਉਣ ਦੇ ਲਈ।